ਸਤਿ ਸ੍ਰੀ ਅਕਾਲ ਵੀ ਕਿਸਾਨ ਵੀਰੋ, ਅੱਜ ਚੌਵੀ ਤਰੀਕ ਆ ਵੀਰੇ। ਸੀਡ ਬਾਹਰ ਕੱਢ ਲਿਆ ਅੱਜ ਆਪਾਂ ਨੇ ਐਲ ਆਰ ਦਾ। ਇਹ ਸੀਡ ਆਪਾਂ ਨੇ ਜਿੱਥੇ ਖਰਬੂਜਾ ਲੱਗਿਆ ਸੀ ਉੱਥੇ ਲਾਉਣਾ। ਖੇਤ ਦੀ ਵਾਹੀ ਆਲਮੋਸਟ ਹੋ ਗਈ। ਅਮਰਤ ਕੋਲਡ ਸਟੋਰ 'ਚ ਬਾਹਰ ਆਪਣੇ ਟੋਟਲੀ ਸੀਡ ਬਿਜਾਈ ਵਾਸਤੇ ਬਾਹਰ ਕੱਢੇ ਆ। ਸੁਕਾ ਕੇ ਇਹਦੀ ਦਵਾਈ ਦਵਾਈ ਲਾ ਕੇ ਧਾਂਗ ਲਾ ਦੇਣੀ ਆ। ਐਲ ਆਰ ਸੀਡ ਆ ਇਹ, ਸਾਰਾ ਬੀ ਗ੍ਰੇਡ ਆ। ਤੇ ਦੇਖਦੇ ਆ ਖੁਲਾ ਕੇ। ਦੇਬੇ ਵੀਰੇ ਖੋਲੀ ਕਰਾਂ। ਜ਼ਿਮੀਂਦਾਰ ਬਾਈ ਵੀ ਆਪਣੀਆਂ ਟਰਾਲੀਆਂ ਟਰੈਕਟਰ ਲੈ ਕੇ ਆਉਣ ਲੱਗ ਗਏ ਵੀਰੇ। ਅੱਜ ਇੱਥੇ ਟਰਾਲੀ ਵੀਰੇ ਸਿੱਧਾ ਚੰਡੀਗੜ੍ਹ ਲੈ ਕੇ ਜਾਂਦਾ ਬਾਈ ਆਪਣੇ ਟਰਾਲੀ ਲੋਡ ਕਰਕੇ, ਆਲੂ ਖੁਦ ਵੇਚ ਕੇ ਆਉਂਦਾ। ਇਹ ਸਭ ਤੋਂ ਵਧੀਆ ਆਪਸ਼ਨ ਆ ਵੀਰੇ, ਸਾਰਿਆਂ ਨੂੰ ਇੱਦਾਂ ਹੀ ਕਰਨਾ ਚਾਹੀਦਾ, ਆਪਣੇ ਸਾਹਮਣੇ ਆਪਣਾ ਮਾਲ ਵੇਚਣਾ ਚਾਹੀਦਾ। ਬੜੀ ਮਿਹਨਤ ਕਰ ਰਹੇ ਆ। ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ, ਸਾਈਜ਼ ਦਿਖਾਉਂਦੇ ਆ ਜਿਹੜਾ ਆਪਾਂ ਹੁਣ ਇਸ ਟਾਈਮ ਬਿਜਾਈ ਕਰਾਂਗੇ। ਮੁਰਲੀ ਤਰੀਕ ਦਸ ਤਰੀਕ, ਦਸ ਗਿਆਰਾਂ ਤਰੀਕ ਨੂੰ ਆਪਾਂ ਨੇ ਬਿਜਾਈ ਕਰ ਦੇਣੀ ਆ। ਇਹ ਅਮਰਤ ਕੋਲਡ ਸਟੋਰ 'ਚ ਬਾਹਰ ਕੱਢਿਆ। ਲੈ ਵੀਰ, ਹੁਣ ਆਪਾਂ ਇਹਨੂੰ ਸੁਕਾਵਾਂ, ਸੁਕਾ ਕੇ ਤੋਂ ਬਾਅਦ ਇਹਨੂੰ ਦਵਾਈ ਦਵਾਈ ਲਾਵਾਂਗੇ। ਸਾਰਾ ਬੀ ਗ੍ਰੇਡ ਆ। ਕੁਆਲਿਟੀ ਬਹੁਤ ਵਧੀਆ ਨਿਕਲੀ ਅੰਦਰੋਂ, ਕੋਈ ਗਲਿਆ ਹੋਇਆ ਵਗੈਰਾ ਕੋਈ ਆਲੂ ਨਹੀਂ ਹੈਗਾ। ਇਹਦੀ ਬਿਜਾਈ ਕਰ ਦੇਣੀ ਆ ਆਪਾਂ ਦਸ ਤਰੀਕ ਦੇ ਲਮਸਮ। ਤੇ ਨਵੰਬਰ ਦੇ ਪਿਛਲੇ ਸਾਲ ਨਵੰਬਰ ਤੇਈ ਨਵੰਬਰ ਨੂੰ ਗੱਡੀ ਲੋਡ ਹੋ ਗਈ ਸੀ, ਦਸ ਤਰੀਕ ਦੀ ਬਿਜਾਈ ਕਰੀ। ਇਸ ਸਾਲ ਵੀ ਤੁਹਾਨੂੰ ਦੱਸਾਂਗੇ ਕਿੰਨੀ ਬਿਜਾਈ ਕਿੱਦਣ ਹੋਊਗੀ, ਬਿਜਾਈ ਵਾਲਾ ਟਾਈਮ ਵੀ ਦੇਖਾਂ ਤੁਹਾਨੂੰ ਵੀਡੀਓ ਪਾਵਾਂਗੇ ਤੇ ਪਟਾਈ ਟਾਈਮ ਵੀ ਦੱਸਾਂਗੇ। ਪੂਰਾ ਲੋਟ ਆਪਾਂ ਨੇ ਖੋਲ ਕੇ ਦਵਾਈ ਗਾਚੋ ਵਗੈਰਾ ਲਾਵਾਂਗੇ ਇਹਨੂੰ ਤੇ ਦੁਬਾਰਾ ਭਰ ਕੇ ਧਾਂਗ ਲਾ ਦੇਣੇ ਸਾਵਾਂ 'ਚ, ਇਹਦੀ ਸਪਰਾਊਟਿੰਗ ਸਟਾਰਟ ਹੋ ਜਾਊਗੀ। ਤੇ ਨੌ ਦਸ ਤਰੀਕ ਨੂੰ ਆਪਾਂ ਨੇ ਖੇਤ 'ਚ ਲਾ ਦੇਣਾ। ਤੇ ਦੇਬਾ ਬਾਈ ਆਪਣੇ ਲੇਬਰ ਦੇ ਨਾਲ ਟਰਾਲੀ ਲੋਡ ਕਰੂਗਾ। ਬਾਕੀ ਵੀਰੇ ਦੇਖਾਂਗੇ ਜਿੱਦਣ ਇਹ ਆਲੂ ਖੇਤ 'ਚ ਲੱਗੂਗਾ, ਤੁਹਾਨੂੰ ਵੀਡੀਓ ਜ਼ਰੂਰ ਬਣਾ ਕੇ ਪਾਵਾਂਗਾ। ਇਸ ਵੀਡੀਓ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ ਤੇ ਤੁਹਾਨੂੰ ਜਾਣਕਾਰੀ ਦੇਵਾਂ ਕਿੰਨਾ ਕੁ ਆਲੂ ਲਾ ਕੇ ਕੀ ਉਹਦਾ ਝਾੜ ਤੇ ਕੀ ਈਲਡ ਆ ਰਹੀ ਹੈ। ਇਹ ਅਮਰਤ ਕੋਲਡ ਸਟੋਰ 'ਚ ਆਪਣੇ ਮਾਲ ਬਾਹਰ ਕੱਢਿਆ। ਜਿਸ ਜਗ੍ਹਾ ਵੀਰੇ ਆਲੂ ਲੱਗਣਾ ਉੱਥੇ ਖਰਬੂਜਾ ਲੱਗਿਆ ਹੋਇਆ ਸੀਗਾ। ਹੁਣ ਖਰਬੂਜੇ ਦਾ ਪੂਰਾ ਖੇਤ ਤਕਰੀਬਨ ਤੜਾਈ ਕੰਪਲੀਟ ਹੋ ਗਈ ਸੀ, ਇਹਨੂੰ ਵਾਹ ਕੇ ਕੰਪਲੀਟ ਕਰ ਲਿਆ ਤੇ ਹੁਣ ਆਪਾਂ ਉੱਥੇ ਐਲ ਆਰ ਆਲੂ ਲਾਵਾਂਗੇ। ਓਕੇ ਵੀਰੇ, ਧੰਨਵਾਦ।